ਨਜ਼ਾਰੇ ਨਜ਼ਾਰੇ, ਪੂਰੇ ਨਜ਼ਾਰੇ। ਆ ਜਾਓ ਫਿਰ ਤੁਹਾਨੂੰ ਗਾਹਾਂ ਜਾ ਕੇ ਨਜ਼ਾਰੇ ਦਿਖਾਉਂਦੇ ਆ। ਇੱਥੇ ਜਿਹੜੇ ਲੈ ਬਈ ਆਪਾਂ ਜੇ ਇੰਡੀਆ ਦੇ ਵਿੱਚ ਵੀਡੀਓ ਬਣਾਉਣ ਲੱਗ ਗਏ ਨੇ ਨਾ, ਤਾਂ ਆਪਾਂ ਨੂੰ ਕਹਿਣਗੇ ਵੀ ਕਿਹੜੇ ਕੰਮੀਂ ਪਿਆ ਹਨਾ। ਤੇ ਇੱਥੇ ਆਪਾਂ ਤੋੜੇ ਨਹੀਂ, ਇਹ ਟੁੱਟੇ ਪਏ ਸੀਗੇ। ਲੈ ਬਾਈ, ਮੈਂ ਤਾਂ ਇੱਥੇ ਬਹਿਨਾ ਹੁਣ, ਤੇ ਚਾਹ ਚੂ ਲਿਆਂਦੀ ਹੋਵੇ ਤਾਂ ਬਾਈ ਨਜ਼ਾਰਾ ਹੀ ਅੱਡ ਆ। ਲਓ ਬਈ, ਹੁਣ ਆਪਾਂ ਖੜੇ ਆ ਪੰਜ ਰਾਹਾਂ ਤੇ। ਚੌਰਾਹਾ ਤਾਂ ਆਪਾਂ ਦੇਖਿਆ ਹੀ ਹੁੰਦਾ ਇੰਡੀਆ 'ਚ ਵੀ ਚਾਰ ਰਾਹ ਨਿਕਲਦੇ ਆ। ਇੱਕ ਤੁਸੀਂ ਲਓ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ Botenic Garden. ਤੇ ਇੱਥੇ ਅਸੀਂ ਘੱਟੋ ਘੱਟ 20 ਮਿੰਟ ਹੋ ਗਏ ਸਾਨੂੰ ਘੁੰਮੀ ਜਾਂਦਿਆਂ ਨੂੰ। ਮੈਂ ਕਿਹਾ ਚਲੋ ਵੀ ਆਪਾਂ ਸਾਰਿਆਂ ਨੂੰ ਦੱਸੀਏ ਵੀ ਇੰਨੀ ਕੁ ਭੀੜ ਇੱਥੇ ਹੁੰਦੀ ਆ। ਤੇ ਆਪਾਂ ਤੁਹਾਨੂੰ ਦੱਸਦੇ ਨੇ ਵੀ ਸੈਟਰਡੇ ਤੇ ਸੰਡੇ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਵੀ ਕਿਤੇ ਗੱਡੀ ਪਾਰਕ ਕਰਨ ਵੀ ਜਗ੍ਹਾ ਨਹੀਂ ਮਿਲਦੀ। ਹੁਣ 20 ਮਿੰਟ ਹੋ ਗਏ, ਇੱਥੇ ਘੱਟੋ ਘੱਟ ਹੈਗੀ ਇੱਕ ਫਸਟ ਲਾਈਨ, ਇੱਕ ਸੈਕੰਡ, ਇੱਕ ਥਰਡ ਤੇ ਇੱਕ ਫੋਰਥ, ਜਿਹੜੀ ਹੈਗੀ ਲਾਸਟ ਵਾਲੀ। ਹੁਣ ਅਸੀਂ ਤਿੰਨੇ ਚਾਰੇ ਲਾਈਨਾਂ ਵਿੱਚ ਦੀ ਘੁੰਮੀ ਜਾਂਦੇ ਆ। ਆਹ ਬਾਈ ਵੀ ਮੈਨੂੰ ਲੱਗਦਾ ਆਪਣੇ ਨਾਲ ਦਾ ਹੈ। ਆ ਬਾਈ ਨੂੰ ਵੀ ਜਗ੍ਹਾ ਨਹੀਂ ਮਿਲੀ ਜਾਂਦੀ ਕਿਤੇ ਗੱਡੀ ਲਾਉਣ ਨੂੰ, ਕਿਉਂਕਿ ਬਾਈ ਬਹੁਤ ਜ਼ਿਆਦਾ ਲੋਕ ਘੁੰਮਣ ਆਉਂਦੇ ਆ ਇੱਥੇ ਸੈਟਰਡੇ ਨੂੰ, ਸੰਡੇ ਨੂੰ ਸਭ ਫ੍ਰੀ ਹੁੰਦੇ ਆ। ਤੇ ਐਡੀ ਕੁ ਘੈਂਟ ਜਗ੍ਹਾ ਇਹ, ਗੱਲਾਂ ਹੀ ਛੱਡ ਦੋ ਵੀ ਆ ਕੇ ਬੰਦਾ ਨਾ ਵੀ ਪੂਰਾ ਐਨ ਵਧੀਆ ਆਪਦੇ ਆਪ ਨੂੰ ਵਧੀਆ ਫੀਲ ਕਰਦਾ ਵੀ ਵਾਕਈ ਬਹੁਤ ਵਧੀਆ ਜਗ੍ਹਾ ਤੇ ਆਪਾਂ ਆ ਗਏ ਹਾਂ। ਤੇ ਇੱਥੇ ਘੁੰਮਣ ਵਾਸਤੇ ਚੀਨ, ਜਾਪਾਨ, ਕੱਲ ਅਸੀਂ ਪਹਿਲਾਂ ਵੀ ਆਏ ਸੀਗੇ ਤੇ ਕੱਲ ਤੁਹਾਨੂੰ ਦਿਖਾ ਨਹੀਂ ਸਕੇ। ਉਹਦੇ ਵਿੱਚ ਚੀਨ ਤੋਂ ਵੀ, ਜਾਪਾਨ ਤੋਂ ਵੀ ਬਹੁਤ ਜ਼ਿਆਦਾ ਲੋਕ ਘੁੰਮਣ ਆਏ ਹੋਏ ਸੀਗੇ। ਜਿਵੇਂ ਆਹ ਗੱਡੀਆਂ ਦੇ ਨਾਲ ਇੱਧਰ ਆਹ ਬੱਸਾਂ ਲੱਗੀਆਂ ਹੋਈਆਂ, ਇਹ ਬਾਹਰਲੀਆਂ ਕੰਟਰੀਆਂ ਤੋਂ, ਹੋਰ ਦੇਸ਼ਾਂ ਤੋਂ ਟੂਰਿਸਟ ਆਏ ਹੋਏ ਆ ਇੱਥੇ ਘੁੰਮਣ ਵਾਸਤੇ। ਤੇ ਬਹੁਤ ਜ਼ਿਆਦਾ ਲੋਕ ਮੰਨ ਲਓ ਵੀ ਆਉਂਦੇ ਆ ਇੱਥੇ, ਤੇ ਪੂਰਾ ਐਨ ਵਧੀਆ ਦਿਨ ਬੰਦਾ ਲੰਘਾ ਸਕਦਾ। ਜੇ ਆਪਾਂ ਕਹੀਏ ਵੀ 3-4 ਘੰਟੇ, 3-4 ਘੰਟਿਆਂ ਦੀ ਗੱਲ ਨਹੀਂ, ਸਾਰਾ ਦਿਨ ਵੀ ਬੰਦਾ ਵਧੀਆ ਲੰਘਾ ਸਕਦਾ। ਆਪਾਂ ਮਿੱਤਰੋ ਤੀਜੀ ਲਾਈਨ ਵੀ ਦੇਖ ਲਈ, ਚੌਥੀ ਲਾਈਨ ਵੀ ਦੇਖ ਲਈ, ਹੁਣ ਫੇਰ ਉੱਤੋਂ ਦੀ ਗੇੜਾ ਕੱਢਦੇ ਆ ਤੇ ਦੇਖਦੇ ਆ ਵੀ ਕਿੰਨੇ ਟਾਈਮ ਦੇ ਵਿੱਚ ਇੱਥੇ ਗੱਡੀ ਲੱਗਦੀ ਆ। ਲੱਗਣ ਤੋਂ ਬਾਅਦ ਫੇਰ ਆਪਾਂ ਜਾਵਾਂਗੇ ਅੰਦਰ ਨੂੰ। ਮੈਨੂੰ ਲੱਗਦਾ ਨਹੀਂ ਵੀ ਹਜੇ ਕੋਈ ਅੱਧਾ ਘੰਟਾ ਕੋਈ ਵਿਹਲ ਮਿਲ ਜਾਣੀ ਆ, ਕਿਉਂਕਿ ਜੇ ਕੋਈ ਗੱਡੀ ਫ੍ਰੀ ਹੁੰਦੀ ਆ ਫਿਰ ਉਧਰੋਂ ਨਵੀਂ ਗੱਡੀ ਆ ਜਾਂਦੀ ਆ ਤੇ ਇੰਨੇ ਨੂੰ ਅਗਲਾ ਗੱਡੀ ਲਾ ਆਂਦਾ। ਪਰ ਆਪਾਂ ਗੱਡੀ ਲਾ ਕੇ ਜ਼ਰੂਰ ਜਾਵਾਂਗੇ ਅੰਦਰ, ਐਂ ਨਹੀਂ ਜਾਂਦੇ, ਕਿਉਂਕਿ ਐਂ ਤਾਂ ਆਪਾਂ ਜਾ ਵੀ ਨਹੀਂ ਸਕਦੇ, ਪਾਰਕ ਕਰੇ ਬਿਨਾਂ ਇੱਥੇ ਔਖਾ ਹੀ ਆ ਕੰਮ। ਤੇ ਆਜੋ ਫਿਰ ਗੱਡੀ ਲਾ ਕੇ ਆਪਾਂ ਚੱਲਦੇ ਆਂ ਅੰਦਰ ਨੂੰ, ਦੇਖਦੇ ਆਂ ਵੀ ਕਿੰਨੇ ਟਾਈਮ ਤੱਕ ਜਗ੍ਹਾ ਮਿਲਦੀ ਆ। ਲਓ ਜੀ, ਇੱਥੇ ਹੁਣ ਆਪਾਂ ਗੱਡੀ ਲਾਵਾਂਗੇ, ਮਸਾਂ ਪਾਰਕਿੰਗ ਮਿਲੀ ਆ ਵੀ ਸਾਨੂੰ। ਉਦੋਂ ਬਾਅਦ ਵੀ ਮਿਲਾ 10-12 ਮਿੰਟ ਹੋ ਗਏ ਘੁੰਮਦਿਆਂ ਨੂੰ। ਆ ਹੁਣ ਗੱਡੀ ਇੱਥੋਂ ਘੁੰਮ ਕੇ ਆਏ ਆ ਇੱਥੇ ਹੁਣ ਦੁਬਾਰੇ, ਤੇ ਹੁਣ ਇਹ ਜਾਣ ਲੱਗੇ ਬਾਈ ਹੁਣੇ, ਤੇ ਹੁਣ ਇੱਥੇ ਲਾਵਾਂਗੇ। ਓਨਾ ਟਾਈਮ ਇੱਥੇ ਖੜੇ ਆ, ਪਾਰਕਿੰਗ ਦੀ ਲਾਈਟਾਂ ਛੱਡ ਲਈਆਂ ਤੇ ਜੇ ਉਵੇਂ ਸਿੱਧੇ ਖੜਦੇ ਆ ਤੇ ਫਿਰ ਇੱਥੇ ਹਾਰਨ ਪੈ ਜਾਂਦਾ। ਹਾਰਨ ਤੁਹਾਨੂੰ ਪਤਾ ਬਈ ਫਿਰ ਇੱਥੇ ਗਾਲ ਬਰਾਬਰ ਹੀ ਮੰਨਿਆ ਜਾਂਦਾ। ਤੇ ਹੁਣ ਕਰਦੇ ਆ ਵੇਟ, ਕੋਈ ਹੋਰ ਹੀ ਨਾ ਲਾ ਜੇ ਇੱਥੇ। ਖੜੇ ਤਾਂ ਕਾਫੀ ਟਾਈਮ ਤੋਂ ਆਪਾਂ ਹੀ ਆ। ਲਓ ਬਈ, ਫਾਈਨਲੀ ਗੱਡੀ ਪਾਰਕਿੰਗ ਹੋ ਚੁੱਕੀ ਆ। ਗੱਡੀ ਦੀਆਂ ਵੀ ਚੀਕਾਂ ਹੀ ਨਿਕਲਣ ਲੱਗ ਗਈਆਂ ਵੀ ਕਿੰਨੇ ਟਾਈਮ ਤੋਂ ਸਲੋ ਸਲੋ ਤੋਰੇ ਫਿਰਦੇ ਆ ਆਪਾਂ ਇੱਥੇ। ਆ ਜਾਓ ਹੁਣ ਆਪਾਂ ਚੱਲੀਏ ਅੰਦਰ ਨੂੰ, ਦਿਖਾਉਣੇ ਆ ਤੁਹਾਨੂੰ ਬੋਟੈਨਿਕ ਗਾਰਡਨ ਦੇ ਨਜ਼ਾਰੇ। ਬਣੇ ਰਹੋ ਬਲੌਗ ਦੇ ਵਿੱਚ। ਲਓ ਜੀ, ਆਪਾਂ ਹੁਣ ਬੋਟੈਨਿਕ ਗਾਰਡਨ ਪਹੁੰਚ ਗਏ ਆ ਤੇ ਆਹ ਤੁਹਾਨੂੰ ਦਿਖਾਉਣ ਲੱਗੇ ਆ ਸਾਹਮਣੇ ਦਾ ਵਿਊ ਇਹਦਾ। ਬਹੁਤ ਜ਼ਿਆਦਾ ਟੂਰਿਸਟ ਇੱਥੇ ਘੁੰਮਣ ਆਉਂਦੇ ਆ। ਤੇ ਜਿਹੜੀ ਇਹਨਾਂ ਦੀ ਮੋਰੀ ਭਾਸ਼ਾ, ਲੈਂਗੁਏਜ ਆ, ਉਹਨਾਂ ਦੇ ਵਿੱਚ ਵੀ ਉਹ ਲਿਖਿਆ ਹੋਇਆ ਹੁੱਕਾ ਵਾਈਫਾ ਲੋਕਲ ਸੈਂਟਰ। ਹਾਂਜੀ, ਕੋਸ਼ਿਸ਼ ਮੇਰੀ ਅੱਜ ਪੂਰੀ ਰਹੂਗੀ ਵੀ ਤੁਹਾਨੂੰ ਅੱਜ ਦੇ ਦਿਨ ਦੇ ਵਿੱਚ ਬੋਟੈਨਿਕ ਗਾਰਡਨ ਪੂਰਾ ਘੁਮਾ ਸਕੀਏ, ਪਰ ਮੈਨੂੰ ਲੱਗਦਾ ਨਹੀਂ ਵੀ ਤੁਹਾਨੂੰ ਪੂਰਾ ਅੱਜ ਦਿਖਾ ਸਕੂੰਗਾ ਬੋਟੈਨਿਕ ਗਾਰਡਨ, ਕਿਉਂਕਿ ਏਰੀਆ ਕਾਫੀ ਵੱਡੇ ਏਰੀਏ ਦੇ ਵਿੱਚ ਫੈਲਿਆ ਹੋਇਆ ਹੁਣ। ਲਓ ਜੀ, ਆਪਾਂ ਹੁਣ ਮੇਨ ਪੁਆਇੰਟ ਤੇ ਪਹੁੰਚ ਗਏ ਆ। ਇੱਥੋਂ ਤੁਸੀਂ ਉਧਰ ਨੂੰ ਵੀ ਜਾ ਸਕਦੇ ਹੋ, ਇੱਧਰ ਵੀ ਜਾ ਸਕਦੇ ਹੋ, ਇੱਧਰ ਵੀ ਜਾ ਸਕਦੇ ਹੋ ਤੇ ਇੱਧਰ ਵੀ ਜਾ ਸਕਦੇ ਹੋ। ਏਰੀਆ ਇਹ ਛੋਟਾ ਨਹੀਂ, ਬਹੁਤ ਜ਼ਿਆਦਾ ਵੱਡਾ ਏਰੀਆ ਘੁੰਮਣ ਵਾਲਾ। ਲਓ ਬਈ, ਆਪਾਂ ਇੱਥੇ ਆ ਗਏ ਆ ਫੁੱਲਾਂ ਦੇ ਭੰਡਾਰ ਦੇ ਵਿੱਚ। ਇੱਥੇ ਬਹੁਤ ਹੀ ਘੈਂਟ ਤੇ ਬਹੁਤ ਹੀ ਸੋਹਣੇ ਫਲਾਵਰ ਤੇ ਬਈ ਪਰਫਿਊਮ ਵਰਗੀ ਮਹਿਕ। ਤੇ ਆਹ ਜਿਹੜੇ ਫਲਾਵਰਾਂ ਦਾ ਨਾਮ ਹੈਗਾ ਮਗੋਲੀਆ ਦੇ, ਮਗੋਲੀਆ ਮੰਗੇ ਕਿ ਨਹੀਂ, ਮਗੋਲੀਆ ਦੇ ਫਲਾਵਰ ਆ ਇਹ। ਤੇ ਬਾਈ ਇੱਧਰ ਪੁਲ ਜੇ ਤੁਸੀਂ ਵੇਖੋ, ਕਿਆ ਬਾਤ ਆ, ਨਜ਼ਾਰੇ ਨਜ਼ਾਰੇ ਪੂਰੇ ਨਜ਼ਾਰੇ। ਆ ਲਓ ਫਿਰ ਤੁਹਾਨੂੰ ਗਾਹਾਂ ਜਾ ਕੇ ਨਜ਼ਾਰੇ ਦਿਖਾਉਂਦੇ ਆ। ਇੱਥੇ ਜਿਹੜੇ ਤੁਸੀਂ ਦੇਖੋਗੇ ਵੀ ਨਹਿਰਾਂ ਨੂਰਾਂ ਤਾਂ ਐਂ ਕੱਚੀਆਂ ਪੱਕੀਆਂ ਉਦਾਂ ਦੀਆਂ ਹੈਗੀਆਂ ਹੀ ਹੈਗੀਆਂ, ਪੱਕੀਆਂ ਨਹੀਂ ਕੱਚੀਆਂ, ਸੌਰੀ ਮੈਂ ਗਲਤ ਬੋਲ ਗਿਆ ਸੀ ਇਹਦੇ ਵਿੱਚ, ਕਿਉਂਕਿ ਕਈ ਵਾਰੀ ਇੰਡੀਆ ਦੇ ਵਿੱਚ ਆਪਾਂ ਦੇਖਦੇ ਨਾ ਪੱਕੀਆਂ ਨਹਿਰਾਂ, ਉਹ ਪੱਕੀਆਂ ਨਹਿਰਾਂ ਤਾਂ ਬੋਲੀਆਂ ਜਾਂਦੀਆਂ ਵਿੱਚ, ਤੇ ਕੱਚੀਆਂ ਹੀ ਆ। ਤੇ ਪਾਣੀ ਦਾ ਤਾਂ ਬਾਈ ਕੋਈ ਹਿਸਾਬ ਹੀ ਨਹੀਂ ਵੀ ਪਾਣੀ ਆਉਂਦਾ ਕਿੱਥੋਂ ਆ ਤੇ ਕਿੱਥੋਂ ਨਹੀਂ। ਤੇ ਤੁਸੀਂ ਆਹ ਦੇਖੋ ਵੀ ਖਾਲੇ ਜਿਹੇ ਬਣੇ ਹੋਏ ਆ ਨਹਿਰਾਂ ਵਾਂਗੂ, ਕੱਚੀਆਂ ਵਾਂਗੂ, ਤੇ ਪਾਣੀ ਇੱਥੇ ਚੱਲਦਾ ਹੀ ਰਹਿੰਦਾ। ਤੇ ਮਾਹੌਲ ਤਾਂ ਬਾਈ ਸ਼ਾਂਤੀ ਵਾਲਾ, ਨਜ਼ਾਰੇ ਵਾਲਾ, ਐਡਾ ਘੈਂਟ ਮਾਹੌਲ ਆ ਬਈ, ਗੱਲਾਂ ਹੀ ਛੱਡ ਦੋ ਵੀ ਬੰਦਾ, ਮੈਂ ਕਹਿੰਦਾ ਵੀ ਰੂਹ ਖੁਸ਼ ਹੋ ਜਾਂਦੀ ਇੱਥੇ ਆ ਕੇ। ਹੋਰ ਕਿਤੇ ਚਾਹੇ ਬੰਦਾ ਜਾਂਦਾ ਵੀ ਆ, ਬੀਚਾਂ ਬੂਚਾਂ ਤੇ ਵੀ ਜਾਂਦਾ, ਪਰ ਜਿਹੜੀ ਨੈਚੁਰਲ ਬਿਊਟੀ ਆ, ਜਿਹੜੀ ਆਪਾਂ ਨੈਚੁਰਲ ਬਿਊਟੀ ਦੇਖਦੇ ਆ, ਉਹ ਫਿਰ ਬੰਦਾ ਵਾਕਈ ਅੰਦਰੋਂ ਅੰਦਰੋਂ ਬੰਦਾ ਖੁਸ਼ ਹੁੰਦਾ ਵੀ ਵਾਕਈ ਘੈਂਟ ਜਗ੍ਹਾ ਤੇ ਆਪਾਂ ਆ ਗਏ ਆ। ਤੇ ਆ ਮੈਨੂੰ ਲੱਗਦਾ ਤੁਸੀਂ ਪਾਣੀ ਦੀ ਆਵਾਜ਼ ਵੀ ਸੁਣਦੇ ਹੋਵੋਗੇ, ਆਵਾਜ਼ ਸੁਣੀ ਹੈ ਪਾਣੀ ਦੀ, ਕਿਤੇ ਸੋਨੂੰ ਸੀਤੋ ਵਾਲੇ ਦੀ ਆਵਾਜ਼ ਨਾ ਆ ਜਾਏ ਇੱਥੋਂ।
ਮੈਨੂੰ ਲੱਗਦਾ ਤੁਸੀਂ ਵੀ ਸੁਣ ਰਹੇ ਹੋਵੋਗੇ, ਹਨਾ। ਤੇ ਆਹ ਜਿਹੜੇ ਫਲਾਵਰ ਆ ਜਿਹੜੇ, ਆਹ ਬੂਟੇ ਦਾ ਨਾਮ ਹੈ ਹਾਈਡਰੈਂਗੀਆ ਮੈਕਰੋਫਾਈਲਾ ਓਟਾਕਸਾ। ਤੇ ਬਈ ਇੱਕ ਇੱਥੋਂ ਦੀ ਖਾਸੀਅਤ ਆ ਵੀ ਹਰੇਕ ਦਰਖਤ ਦੇ ਕੋਲੇ, ਛੋਟੇ ਫਲਾਵਰ ਤੋਂ ਲੈ ਕੇ ਵੱਡੇ ਦਰਖਤ ਦੇ ਕੋਲੇ, ਹਰੇਕ ਦੇ ਕੋਲੇ ਉਹਦਾ ਨਾਮ ਲਿਖਿਆ ਹੋਇਆ, ਕਿਉਂਕਿ ਆਲ ਵਰਲਡ ਦੇ ਫਲਾਵਰ ਤੇ ਆਲ ਵਰਲਡ ਦੇ ਦਰਖਤ ਆ ਇੱਥੇ। ਲਓ ਵੀ ਮਿੱਤਰੋ, ਜਿੱਥੇ ਹੁਣ ਆਪਾਂ ਪਹੁੰਚੇ ਆ ਵੀ ਬੋਟੈਨਿਕ ਗਾਰਡਨ ਦੇ ਵਿੱਚ, ਜੇ ਆਪਾਂ ਅੰਦਰ ਨੂੰ ਜਾਂਦੇ ਆ ਤਾਂ ਤੁਸੀਂ ਐਂ ਮੰਨ ਲਓ ਵੀ ਸ਼ੁਰੂ ਤੋਂ ਸਟਾਰਟ ਹੁੰਦੇ ਸਾਰ ਥੋੜ੍ਹਾ ਜਿਹਾ ਘੱਟ ਮਾਹੌਲ ਹੁੰਦਾ, ਹੌਲੀ ਹੌਲੀ ਜਿਵੇਂ ਮਾਹੌਲ ਜਿਹਾ ਨਹੀਂ ਬਣ ਜਾਂਦਾ ਹੁੰਦਾ ਕਿਸੇ ਵੀ ਚੀਜ਼ ਦਾ, ਉਵੇਂ ਆਪਾਂ ਦੇਖਦੇ ਵੀ ਹੁਣ ਆਪਣੇ ਜੰਗਲਾਂ ਦੇ ਵਿੱਚ ਐਂਟਰ ਹੋਣ ਵਾਲਾ ਆ ਗਿਆ ਏਰੀਆ, ਜਿੱਥੇ ਆਪਾਂ ਹੁਣ ਜੰਗਲਾਂ ਦੇ ਵਿੱਚ ਜਾਵਾਂਗੇ ਤੇ ਸ਼ਾਂਤੀ ਬਈ ਬਹੁਤ ਜ਼ਿਆਦਾ, ਕਿਉਂਕਿ ਹੁਣ ਸੈਟਰਡੇ ਸੰਡੇ ਆ ਤੇ ਥੋੜ੍ਹਾ ਜਿਹਾ ਇਕੱਠ ਜ਼ਿਆਦਾ ਹੁੰਦਾ। ਤੇ ਨਹੀਂ ਜੇ ਫ੍ਰੀ ਟਾਈਮ ਬੰਦਾ ਆਉਂਦਾ, ਜਿਵੇਂ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਉਦੋਂ ਥੋੜ੍ਹੇ ਘੱਟ ਮੰਨ ਲਓ ਟੂਰਿਸਟ ਆਉਂਦੇ ਆ ਘੁੰਮਣ। ਤੇ ਹੁਣ ਤਾਂ ਬਾਈ ਪੂਰਾ ਮਾਹੌਲ ਐਨ ਤੁਹਾਨੂੰ ਪਤਾ ਬਣਿਆ ਹੋਇਆ। ਆਜੋ ਤੁਹਾਨੂੰ ਹੁਣ ਜੰਗਲ ਜਿਹੇ ਦੇ ਵਿੱਚ ਲੈ ਕੇ ਚੱਲਦੇ ਆ। ਤੇ ਏਰੀਆ ਬਾਈ ਬਹੁਤ ਸ਼ਾਨਦਾਰ, ਬਹੁਤ ਐਨ ਘੈਂਟ ਵੀ। ਆਹ ਜੇ ਤੁਸੀਂ ਦੇਖੋਗੇ ਵੀ ਇਹਨਾਂ ਦੀ ਸਾਰ ਸੰਭਾਲ ਤੇ ਹੀ ਆ। ਜੇ ਤੁਸੀਂ ਦੇਖੀਏ ਵੀ ਆਹ ਦਰਖਤ ਪਤਾ ਨਹੀਂ ਸ਼ਾਇਦ ਕਿੰਨੇ ਕੁ ਪੁਰਾਣੇ ਹੋਣੇ ਆ, ਪਰ ਸੰਭਾਲ ਆ ਇੱਥੇ ਚੀਜ਼ਾਂ ਦੀ। ਤੇ ਇਹ ਵੀ ਮੈਗਨੋਲੀਆ ਤੋਂ ਆ ਜਿਹੜੇ ਦਰਖਤ ਆ। ਆਹ ਤੁਸੀਂ ਜਿਹੜਾ ਪੇੜ ਦੇਖੀ ਜਾਂਦੇ ਹੋ ਬਈ, ਐਡੇ ਕੁ ਏਰੀਏ ਦੇ ਵਿੱਚ ਹੈ ਵੀ ਗੱਲਾਂ ਹੀ ਛੱਡ ਦੋ। ਤੇ ਕਿੱਡਾ ਸੋਹਣਾ ਦਰਖਤ ਹੈ ਯਾਰ, ਵੀ ਮੈਨੂੰ ਨਹੀਂ ਲੱਗਦਾ ਵੀ ਇੰਡੀਆ ਦੇ ਵਿੱਚ ਹੋਊਗਾ। ਤੇ ਇੱਥੋਂ ਦੀ ਇੱਕ ਹੋਰ ਖਾਸੀਅਤ ਹੈ, ਜਿਵੇਂ ਤੁਸੀਂ ਆਹ ਦੇਖੀ ਜਾਂਦੇ ਹੋ ਜਿਹੜੇ ਆਹ ਰਾਹ ਬਣਾਏ ਹੋਏ ਆ, ਇਹ ਜਿੱਥੇ ਵੀ ਆਪਾਂ ਇੱਧਰ ਨੂੰ ਜਾਵਾਂਗੇ, ਐਂਟਰ ਹੋਵਾਂਗੇ, ਹਰੇਕ ਜਗ੍ਹਾ ਦੇ ਵਿੱਚ ਅਲੱਗ ਰਾਹ ਬਣਾਏ ਹੋਏ ਆ ਗਾਹਾਂ ਜਾਣ ਲਈ, ਜਿਹੜੇ ਵੀ ਤੁਸੀਂ ਏਰੀਆ ਦੇ ਵਿੱਚ ਜਾਣਾ ਚਾਹੁੰਦੇ ਹੋ, ਜਿਵੇਂ USA ਦੇ ਏਰੀਏ ਦੇ ਫਲਾਵਰ ਹੋ ਗਏ, ਅਫਰੀਕਾ ਦੇ ਹੋ ਗਏ। ਲੈ ਬਾਈ, ਮੈਂ ਤਾਂ ਇੱਥੇ ਬਹਿਨਾ ਹੁਣ, ਤੇ ਚਾਹ ਚੂਹ ਲਿਆਂਦੀ ਹੋਵੇ ਤਾਂ ਬਾਈ ਨਜ਼ਾਰਾ ਹੀ ਅੱਡ ਆ, ਖੇਤ ਵਾਲਾ ਮਾਹੌਲ ਜਿਹਾ ਬਣ ਜੇ ਜੇ ਚਾਹ ਲਿਆਂਦੀ ਹੋਵੇ। ਪਰ ਹੁਣ ਆਪਾਂ ਵਾਹਵਾ ਦੂਰ ਫਿਰਦੇ ਆਂ ਘਰ ਤੋਂ, ਨਹੀਂ ਚਾਹ ਬਣਾ ਕੇ ਵੀ ਇੱਥੇ ਲਿਆਉਂਦੇ ਤੇ ਚਾਹ ਇੱਥੇ ਬਹਿ ਕੇ ਪੀਣੀ ਸੀ। ਤੇ ਪਰ ਬੈਠਿਆਂ ਆਪਣੀ ਪਾਰ ਨਹੀਂ ਪੈਣੀ, ਕਿਉਂਕਿ ਜੇ ਆਪਾਂ ਬਹਿ ਗਏ ਫਿਰ ਤੁਹਾਨੂੰ ਬਲੌਗ ਪੂਰਾ ਦਿਖਾ ਨਹੀਂ ਸਕਣਾ। ਸੋ ਆਪਾਂ ਨੂੰ ਮਿੱਤਰੋ ਉੱਠਣਾ ਹੀ ਪੈਣਾ। ਆਜੋ ਆਪਾਂ ਉੱਠ ਕੇ ਚੱਲਦੇ ਆਂ ਇੱਧਰ ਨੂੰ। ਤੇ ਇੱਥੇ ਸੇਮ ਜਿਹਾ ਏਰੀਆ, ਜੇ ਤੁਸੀਂ ਇੱਥੇ ਪੁਲ ਦੇਖੋਗੇ ਤੇ ਜੇ ਤੁਸੀਂ ਆਹ ਸੜਕਾਂ ਜਿਹੜੀਆਂ ਬੋਟੈਨਿਕ ਗਾਰਡਨ ਦੇ ਵਿੱਚ ਬਣਾਈਆਂ ਹੋਈਆਂ ਉਹ ਦੇਖੋਗੇ, ਤਾਂ ਤੁਹਾਨੂੰ ਐਂ ਲੱਗਦਾ ਵੀ ਜਮਾਂ ਸੇਮ ਜਿਹਾ ਹੀ ਏਰੀਆ। ਇੱਥੇ ਭੂਲ ਭੁਲਈਏ ਵਾਲਾ ਕੰਮ ਹੈਗਾ, ਕਿਉਂਕਿ ਵਾਰੀ-ਵਾਰੀ ਆਪਾਂ ਨੂੰ ਜੇ ਮੈਂ ਤੁਹਾਨੂੰ ਦਿਖਾਉਣਾ, ਤੁਹਾਨੂੰ ਵੀ ਐਂ ਲੱਗਦਾ ਹੋਊਗਾ ਸ਼ਾਇਦ ਵੀ ਇੱਕ ਜਗ੍ਹਾ ਤੇ ਆ, ਪਰ ਏਰੀਆ ਬਾਈ ਬਹੁਤ ਵੱਡੇ ਏਰੀਏ ਦੇ ਵਿੱਚ ਆ। ਹੁਣ ਆਪਾਂ ਖੜ੍ਹੇ ਆ ਪੰਜ ਰਾਹਾਂ ਤੇ। ਚੁਰਾਹਾ ਤਾਂ ਆਪਾਂ ਦੇਖਿਆ ਹੀ ਹੁੰਦਾ ਇੰਡੀਆ 'ਚ ਵੀ ਚਾਰ ਰਾਹ ਨਿਕਲਦੇ ਆ। ਇੱਕ ਤੁਸੀਂ ਦੇਖੋ ਵੀ ਇੱਧਰ ਨੂੰ ਆ ਰਿਹਾ ਰਾਹ ਨਿਕਲਦਾ, ਇੱਕ ਰਿਹਾ ਆਹ ਰਾਹ, ਇੱਕ ਇੱਧਰ, ਇੱਕ ਇੱਧਰ ਤੇ ਇੱਕ ਇੱਧਰ। ਤੇ ਹੁਣ ਆਪਾਂ ਦੇਖਦੇ ਆਂ ਵੀ ਕਿਹੜਾ ਰਾਹ ਡਿਸਾਈਡ ਕਰਨਾ। ਕਿਵੇਂ ਐ? ਤੂੰ ਕਿੱਧਰੋਂ ਆ ਗਿਆ ਓਏ? ਤੇ ਹੁਣ ਆਪਾਂ ਨੂੰ ਦੇਖਣਾ ਪੈਣਾ ਵੀ ਆਪਦਾ ਰਾਹ ਆਪ ਡਿਸਾਈਡ ਕਰਨਾ ਪੈਣਾ, ਕਿਉਂਕਿ ਹੁਣ ਪੰਜ ਰਾਹ ਹੈ ਵੀ ਆਪਾਂ ਕੀ ਪਤਾ ਕਿਹੜੀ ਮੰਜ਼ਿਲ ਤੇ ਜਾਵਾਂਗੇ। ਚਲੋ ਆਪਾਂ ਹੁਣ ਅੱਖਾਂ ਬੰਦ ਕਰਕੇ ਦੇਖਦੇ ਹਾਂ, ਜਿੱਧਰ ਨੂੰ ਮੈਂ ਮੂੰਹ ਕਰਕੇ ਖੜ੍ਹ ਗਿਆ ਉਧਰ ਆਪਾਂ ਚੱਲਾਂਗੇ, ਠੀਕ ਆ? ਪੰਜ ਗਿਣੂੰਗਾ, 1, 2, 3, 4, 5। ਇੱਧਰ ਨੂੰ ਜਾਣਾ ਪੈਣਾ। ਹੁਣ ਆਪਾਂ ਇੱਧਰ ਨੂੰ ਜਾ ਕੇ ਦੇਖਦੇ ਹਾਂ, ਆਜੋ। ਆਹ ਜਿਹੜੇ ਤੁਸੀਂ ਫੁੱਲ ਦੇਖੀ ਜਾਂਦੇ ਹੋ, ਕਲਰ ਇਹਨਾਂ ਦੇ ਬਹੁਤ ਸੋਹਣੇ ਆ, ਪਰ ਆਪਾਂ ਤੋੜੇ ਨਹੀਂ, ਇਹ ਟੁੱਟੇ ਪਏ ਸੀਗੇ, ਸਾਈਡ ਤੇ ਕਰ ਦਿੰਨੇ ਆ। ਦੇਖੋ ਵੀ ਤੁਸੀਂ ਕਲਰ ਦੇਖੋ ਫੁੱਲਾਂ ਦੇ, ਬਣਦੀ ਗੱਲ ਲੱਗਦੇ ਆ ਪੂਰੇ ਘੈਂਟ। ਜੇ ਤੁਸੀਂ ਵੀ ਆਹ ਦੇਖਣੇ ਆ ਤਾਂ ਆਜੋ ਨਿਊਜ਼ੀਲੈਂਡ। ਲੈ ਬਈ, ਆਪਾਂ ਜੇ ਇੰਡੀਆ ਦੇ ਵਿੱਚ ਵੀਡੀਓ ਬਣਾਉਣ ਲੱਗ ਜਾਂਦੇ ਨਾ, ਤਾਂ ਆਪਾਂ ਨੂੰ ਕਹਿਣਗੇ ਵੀ ਕਿਹੜੇ ਕੰਮੀਂ ਪਿਆ, ਹਨਾ। ਤੇ ਇੱਥੇ ਗੋਰੇ ਦੇਖ ਲਓ, ਸਿਰਫ ਆਪਦੀ ਲਾਈਫ ਇੰਜੋਏ ਕਰਦੇ ਆ, ਐਨ ਪੂਰਾ ਨਜ਼ਾਰੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ, ਕੋਈ ਫਾਕੇ ਨਹੀਂ। ਪਰ ਬਾਈ ਬੰਦੇ ਦੀ ਲਾਈਫ ਵੀ ਆਪਦੀ ਹੁੰਦੀ ਹੈ, ਹਨਾ, ਤੇ ਉਹ ਨਜ਼ਾਰੇ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਹੈ। ਕਿਸੇ ਦੇ ਹਿਸਾਬ ਨਾਲ ਨਾ ਜਿਉ, ਜਿਉ ਆਪਦੇ ਹਿਸਾਬ ਨਾਲ ਜਿਵੇਂ ਤੁਹਾਨੂੰ ਠੀਕ ਲੱਗਦਾ। ਹੁਣ ਤੁਸੀਂ ਦੇਖ ਲਓ ਵੀ ਆ ਬਾਈ ਨੂੰ ਐਡੀ ਕੁ ਸੰਤੁਸ਼ਟੀ ਹੈ ਵੀ ਆਪਾਂ ਕਹਿ ਦਿੰਦੇ ਯਾਰ ਵੀ ਕਾਂ ਫਿਰਦੇ ਆ ਹਨਾ, ਵੀ ਆਹ ਹੁਣ ਬਾਈ ਉਹਦੀ ਫੋਟੋ ਖਿੱਚ ਕੇ ਹੀ ਕਿੰਨਾ ਕੁ ਯਾਰ ਆਪਦੇ ਆਪ ਨੂੰ ਵਧੀਆ ਫੀਲ ਕਰੀ ਜਾਂਦਾ ਵੀ ਮੈਂ ਯਾਰ ਉਹਦੀ ਫੋਟੋਗ੍ਰਾਫੀ ਕੀਤੀ ਹੈ ਜਾਂ ਆਪਦੇ ਕੋਲੇ ਉਹ ਫੋਟੋ ਹੋਊਗੀ। ਸੋ ਮਿੱਤਰੋ, ਟੈਨਸ਼ਨਾਂ ਨਾ ਲਿਆ ਕਰੋ, ਨਜ਼ਾਰੇ ਲਿਆ ਕਰੋ ਆਪਦੇ ਜ਼ਿੰਦਗੀ ਦੇ ਪੂਰੇ ਐਨ। ਲੈ ਵੀ ਆਪਾਂ ਫੁੱਲ ਦੇਖਦੇ ਹੁੰਨੇ ਆ, ਹਨਾ, ਤੇ ਗੁਲਾਬ ਦਾ ਬੂਟਾ ਹੁੰਦਾ ਤੇ ਉਹ ਛੋਟਾ ਜਿਹਾ ਹੁੰਦਾ, ਕੋਈ ਬਾਹਲਾ ਵੱਡਾ ਨਹੀਂ ਹੁੰਦਾ ਆਪਣੇ ਇੰਡੀਆ ਦੇ ਵਿੱਚ। ਤੇ ਆਪਾਂ ਇੱਕ ਇੱਥੇ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ ਬਈ, ਇੱਕ ਪੇੜ ਹੀ ਹੈ ਤੇ ਹੈ ਵੀ ਕਾਹਦਾ? ਫੁੱਲਾਂ ਦਾ। ਲੈ ਬਈ ਜ਼ੂਮ ਕਰਕੇ ਦਿਖਾ ਦੇ, ਸਾਰੇ ਦਿਖਾ ਦੇ। ਇੱਥੋਂ ਸਟਾਰਟ ਹੁੰਦਾ, ਤੁਸੀਂ ਸਿਰੇ ਤੱਕ ਦੇਖ ਲਓ, ਇੱਥੇ ਫੁੱਲ ਹੀ ਫੁੱਲ ਲੱਗੇ ਹੋਏ ਆ ਸਾਰੇ ਤੇ। ਆਹ ਤਿੰਨ ਚਾਰ ਪੇੜ ਆ ਤੇ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਇਹ ਫੁੱਲਾਂ ਦੇ ਹੀ ਪੇੜ ਆ। ਫੁੱਲਾਂ ਦੇ ਪੇੜ ਵੀ ਹੁੰਦੇ ਆ, ਆਪਾਂ ਕਹਿ ਦਿੰਦੇ ਵੀ ਛੋਟੇ ਹੁੰਦੇ, ਜਾਂ ਗੁਲਾਬ ਦਾ ਹੋ ਗਿਆ ਜਾਂ ਕੋਈ ਹੋਰ ਛੋਟੇ ਫਲਾਵਰ ਹੁੰਦੇ ਆ ਛੋਟੇ ਬੂਟਿਆਂ ਤੇ, ਪਰ ਇਹ ਦੇਖ ਲਓ ਪੂਰਾ ਇੱਕ ਪੇੜ ਬਣਿਆ ਹੋਇਆ। ਲਓ ਬਈ, ਮੈਨੂੰ ਤਾਂ ਐਂ ਸੀਗਾ ਵੀ ਮੈਂ ਕਿਹਾ ਵੀ ਅੱਜ ਸਾਰਿਆਂ ਨੂੰ ਬਲੌਗ ਦਿਖਾ ਦੂੰਗਾ, ਤੇ ਪਰ ਮੈਨੂੰ ਨਹੀਂ ਲੱਗਦਾ ਵੀ ਅੱਜ ਦਿਖਾ ਸਕੂੰਗਾ ਬਈ, ਏਰੀਆ ਹੀ ਬੜਾ ਵੱਡਾ ਯਾਰ, ਕੀ ਕਰਗੇ। ਜੇ ਹੁਣ ਇੱਧਰ ਨੂੰ ਜਾਂਦੇ ਤਾਂ ਗਾਹਾਂ ਹੀ ਜਾਈ ਜਾਂਦੇ ਆ, ਇੱਧਰ ਨੂੰ ਜਾਂਦੇ ਤਾਂ ਇੱਧਰ ਨੂੰ ਜਾਈ ਜਾਂਦੇ ਆ, ਪੂਰਾ ਹੀ ਨਹੀਂ ਦਿਖਾ ਸਕਦੇ। ਤੇ ਪਰ ਅੱਜ ਆਪਾਂ ਬਲੌਗ ਅੱਜ ਦਾ ਇੱਥੇ ਹੀ ਖਤਮ ਕਰਦੇ ਆ ਮਿੱਤਰੋ। ਜੇ ਵਧੀਆ ਲੱਗਿਆ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ। ਫਿਰ ਆਪਾਂ ਇਹਦਾ ਨੈਕਸਟ ਪਾਰਟ ਪਾਵਾਂਗੇ। ਨੈਕਸਟ ਪਾਰਟ ਜਦੋਂ ਆਪਾਂ ਹੁਣ ਇਹਦਾ ਪਾਉਣਾ ਹੈ ਤੇ ਉਹ ਵੀ ਆਪਾਂ ਮੈਂ ਕੋਸ਼ਿਸ਼ ਕਰੂੰਗਾ ਵੀ ਜ਼ਿਆਦਾ ਦਿਖਾ ਸਕੀਏ ਹੋਰ ਕੁਛ। ਪਰ ਬਾਈ ਮੈਨੂੰ ਲੱਗਦਾ ਵੀ ਘੱਟੋ ਘੱਟ 25 ਤੋਂ 30 ਦਿਨ ਲਗਾਤਾਰ ਬਲੌਗ ਪਾਉਂਗਾ ਨਾ, ਫੇਰ ਤੁਹਾਨੂੰ ਸਾਰਾ ਏਰੀਆ ਘੁਮਾਇਆ ਜਾਊਗਾ। ਚਲੋ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।